ਬੂਟੇ ਖੱਖ ਦੀ ਟੀਮ ਆ। ਫਰੰਦੀਪੁਰੀਏ ਨਾਲ ਪੰਗਾ ਪੈ ਗਿਆ ਮੇਰੇ ਮਿੱਤਰੋ। ਏ ਆ ਵੇਖੋ, ਆ ਵੇਖੋ, ਆ ਵੇਖੋ, ਉਹ ਤਾੜੀਆਂ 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 ਤਾੜੀਆਂ।
ਫਰੰਦੀਪੁਰਗਾ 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 ਫਰੰਦੀ ਫਰੰਦੀਪੁਰਗਾ।
ਪਿੰਦਾ ਆ ਵੇਖ ਲੈ ਪਿੰਦਿਆ, ਇੱਕ ਪਾਸੇ ਬਾਰੂ ਤੇ ਫਰੰਦੀਪੁਰੀਏ ਨੇ ਚੱਕੇ ਹੀ ਜਾਮ ਕਰਤੇ ਆ। ਏ ਤਾੜੀਆਂ ਮਾਰਦੇ ਮੇਰੇ ਮਿੱਤਰੋ। ਇੱਕ ਇੱਕ ਮਿੰਟ ਰੁਕ ਜਾਓ ਯਾਰ।
ਨੇ ਸ਼ੇਰਾ ਮੀਰਾ ਕੋਟਗਾ ਰਾਜਾ ਸੰਸੀ ਏਅਰਪੋਰਟ ਦੇ ਲਾਗੇ ਬਾਬਾ ਜਵਾਹਰ ਸਿੰਘ ਦੀ ਯਾਰ ਵਿੱਚ ਵੱਡਾ ਮੇਲਾ ਕਰਾਉਂਦਾ ਭਰਾ ਐਨ ਆਰ ਆਈ ਵੀਰਾਂ ਨਾਲ ਮਿਲ ਕੇ। ਲਓ ਸਾਹਮਣੇ ਇਹ ਬੱਲੇ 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 ਬੱਲੇ, ਟੱਕਰ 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 ਸਿਰੇ ਦੀ ਚੱਲ ਰਹੀ ਆ।
ਇਧਰ ਕਹਿੰਦੇ ਕਰਨ ਬੱਲੋ ਵਾਲੀਏ ਨੇ ਵੀ ਹਿੱਕ ਤੇ ਦੀਵਾ ਬਾਲਤਾ ਮੇਰੇ ਮਿੱਤਰੋ, ਕਰਨ ਬੱਲੋ ਵਾਲੀਏ ਨੇ ਵੀ ਹਿੱਕ ਤੇ ਦੀਵਾ ਬਾਲਤਾ।
ਟਰੈਕਟਰ ਵਾਲੇ ਭਾਈਆਂ ਦਾ ਗਹਿ ਗੱਡਮਾ ਧੰਨਵਾਦ।
ਵਿਸ਼ੇਸ਼ ਤੌਰ ਤੇ ਧੰਨਵਾਦ ਆ ਬਲਜੀਤ ਸਿੰਘ ਜੀ ਮੌਜੂਦਾ ਸਰਪੰਚ ਤੇ ਜਗਰਾਜ ਸਿੰਘ ਜੀ ਸੀਨੀਅਰ ਕਾਂਗਰਸੀ ਆਗੂ, ਉਹਨਾਂ ਦਾ ਵੀ ਧੰਨਵਾਦ ਹੈ। ਆ ਗੱਗੀ ਆ ਕਹਿੰਦੇ ਚੱਕ ਦੇ ਰਾਜ ਦੀ ਧਰਤੀ ਦਾ ਮੇਰੇ ਮਿੱਤਰੋ, ਮੈਚ ਦਾ ਤਾਂ ਸਿਰਾ ਹੋਈ ਜਾਂਦਾ ਹੈ। ਉਧਰ ਬਾਵੀਰ ਤੇ ਨਾਲ ਅੰਬਾ ਸੁਰ ਸਿੰਘ ਵਾਲਾ, ਇਹ ਵੱਡਾ ਮੇਲਾ ਹੈ। ਅੱਜ ਭਲਵਾਨ ਦਾ ਇਕਵੰਜਾ ਹਜ਼ਾਰ ਨਾਲ ਸਨਮਾਨ ਹੋਣਾ। ਅਰਬਲ ਬਲਪੁਰੀਆ ਤੇ ਲੰਬੜ ਮਲਸੀਆਂ ਵਾਲਾ ਮੇਰੇ ਮਿੱਤਰੋ, ਓਏ ਲੱਗਾ ਪਿਆ ਜ਼ੋਰ। ਇੱਕ ਪਾਸੇ ਮੁੰਡਾ ਕਹਿੰਦੇ ਆਓ ਜ਼ਿਲ੍ਹੇ ਜਲੰਧਰ ਸ਼ਾਹਕੋਟ ਦੀਆਂ ਗੱਲਾਂ ਹੋਈਆਂ ਪਈਆਂ। ਵਾਹ ਓਏ ਗੱਭਰੂ ਹੈ ਤੇ ਨੌਜਵਾਨ ਕਹਿੰਦੇ ਲੰਬੜ ਮਲਸੀਆਂ।
ਨਹੀਂ ਵੱਡੇ ਪਿਆਰ ਦਿੱਤੇ ਆ ਬਾਬਾ ਮਨਜੀਤ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਦੀ ਦੇਖ ਰੇਖ ਹੇਠ ਅੱਜ ਦਾ ਰਾਤ ਵਿੱਚ ਕਹਿੰਦੇ ਕਬੱਡੀ ਦਾ ਸ਼ੋਅ ਮੈਚ ਮੇਰੇ ਮਿੱਤਰੋ। ਲਓ ਸਾਹਮਣੇ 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 ਸਾਹਮਣੇ, ਬੱਲੋ ਬੱਲੋ ਬੱਲੇ ਬੱਲੇ, ਕਬੱਡੀ ਕਬੱਡੀ ਮੈਂ ਤੇ ਹਾਜ਼ਰੀਆਂ ਲਵਾ ਰਹੇ, ਬਹੁਤ ਬਹੁਤ ਧੰਨਵਾਦ। ਪਈ ਹੀ ਰੇਡ, ਬੱਲੇ ਬੱਲੇ ਬੱਲੇ। ਏ ਉਧਰਲੇ ਪਾਸੇ ਉਹ ਮੇਰੇ ਮਿੱਤਰੋ ਗੱਭਰੂ ਚੱਕ ਦੇਸ਼ਰਾ ਦੀ ਧਰਤੀ ਦਾ ਦੀਪਾ
ਉਧਰ ਦੀਪਾ ਕਹਿੰਦੇ ਗੱਭਰੂ ਤੇ ਕਹਿੰਦੇ ਗੁੱਡਾ ਭੰਬੋਈ ਵਾਲਾ। ਆ ਫੇਰ ਕੁੰਡੀ ਅੜ ਗਈ ਮੇਰੇ ਮਿੱਤਰੋ, ਐਨ ਸਵਾਦ ਹੈ। ਲੇਟ ਤਾਂ ਹੋ ਗਿਆ ਪਰ ਘੜੀ ਦੀਆਂ ਸੂਈਆਂ ਸਮਾਂ ਦੱਸੂਗਾ ਕਿਹੜੀ ਜਿੱਤਦੀ ਐ। ਆ ਤੋਲਤਾ ਮੰਡੀ ਕਰਨ ਦੇ ਕੰਡੇ ਵਾਂਗੂ। ਓਏ ਕਰਾਤੀ, ਬਹਿ ਜਾ ਬਹਿ ਜਾ।
ਸਿੰਘ ਦੀ ਧਰਤੀ ਦਾ। ਨਾਲ ਵੇਖਾਂਗੇ ਦੋ ਨੰਬਰ ਤੋਂ ਮੇਰੇ ਮਿੱਤਰੋ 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 ਮਿੱਤਰੋ, ਆਓ।